ਪ੍ਰਤਾਪ ਸਿੰਘ ਬਾਜਵਾ ਦੀ ਅੱਜ ਪੇਸ਼ੀ ਸੀ। ਇੱਕ ਪਾਸੇ ਕਾਂਗਰਸ ਪਾਰਟੀ ਨੇ ਆਪਣਾ ਧਰਨਾ ਲਾ ਲਿਆ ਤੇ ਦੂਜੇ ਪਾਸੇ aam admi party ਨੇ। ਹੁਣ ਕਾਂਗਰਸ ਦੇ ਧਰਨੇ ਦੇ ਵਿੱਚ ਕਾਂਗਰਸ ਦੇ ਕੁਝ ਲੋਕ ਨਹੀਂ ਪਹੁੰਚੇ, ਪ੍ਰਤਾਪ ਸਿੰਘ ਬਾਜਵਾ ਅੰਦਰ ਚਲੇ ਗਏ। ਬਹੁਤ ਕੁਝ ਇਨ ਮੀਨ ਟਾਈਮ ਹੋਇਆ, ਬੜੇ ਸਾਰੇ ਬਿਆਨ ਸਾਹਮਣੇ ਆਏ ਨੇ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਅੱਜ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪ੍ਰਤਾਪ ਸਿੰਘ ਬਾਜਵਾ ਅੱਜ ਚਲੇ ਗਏ। ਚਲੋ ਕੱਲ੍ਹ ਦਾ ਉਹਨਾਂ ਨੇ ਡਿਲੇ ਕਰਵਾ ਲਿਆ ਸੀਗਾ, ਅੱਜ ਚਲੇ ਗਏ, ਪਰ ਬੜੇ ਸਾਰੇ ਨੇਤਾ ਪਹੁੰਚੇ ਨਹੀਂ, ਜਾਂ ਜੇ ਪਹੁੰਚੇ ਆ ਤਾਂ ਬੋਲੇ ਨਹੀਂ। ਜੇ ਆਪਾਂ ਰਾਣਾ ਗੁਰਜੀਤ ਦੀ ਗੱਲ ਕਰ ਲਈਏ, ਆਪਾਂ ਪ੍ਰਗਟ ਸਿੰਘ ਦੀ ਗੱਲ ਕਰ ਲਈਏ, ਤਾਂ ਦਿਖਿਆ ਹੀ ਨਹੀਂ ਵਿੱਚ ਕਿਤੇ।
ਦੇਖੋ ਸਾਹਿਬ ਸਿੰਘ ਜੀ, ਗੱਲ ਤਾਂ ਸਿੱਧੀ ਪੱਧਰੀ ਜੀ ਹੈਗੀ ਹੈ ਕਿ ਪੰਜਾਬ ਦੀ ਕਾਂਗਰਸ ਜਿਹੜੀ ਨਾ ਉਹ ਗੁੱਟਬਾਜੀ ਦਾ ਸ਼ਿਕਾਰ ਹੈ, ਔਰ ਜਦੋਂ ਗੁੱਟਬਾਜੀ ਦਾ ਸ਼ਿਕਾਰ ਹੁੰਦੀ ਹੈ ਕਾਂਗਰਸ ਤੇ ਉਦੋਂ ਹੀ ਕਾਂਗਰਸ ਜਿਹੜੀ ਆ ਮਰਦੀ ਆ। ਔਰ ਪ੍ਰਤਾਪ ਬਾਜਵਾ ਤੇ ਪਰਚਾ ਦਰਜ ਹੋਇਆ ਤੇ ਪਰਚਾ ਦਰਜ ਹੋਣ ਤੋਂ ਤੁਸੀਂ ਹਿਸਾਬ ਲਾਓ, ਕਈ ਕਾਂਗਰਸੀ ਤਾਂ ਹਜੇ ਵੀ ਨਹੀਂ ਬੋਲੇ, ਕਈ ਕਾਂਗਰਸੀ ਤਾਂ ਮੈਂ ਬਿਆਨ ਹੀ ਨਹੀਂ ਪੜ੍ਹੇ, ਨਜ਼ਰ ਵੀ ਨਹੀਂ ਆਏ, ਦੂਰ ਦੀ ਗੱਲ ਆ, ਉਹਨਾਂ ਦੀ ਸਟੇਟਮੈਂਟਾਂ ਵੀ ਨਹੀਂ ਉਹਨਾਂ ਨੇ ਦਿੱਤੀਆਂ। ਸੋ ਮੇਰੇ ਕਹਿਣ ਦਾ ਇੱਕ ਸਿੱਧਾ ਜਿਹਾ ਪੱਧਰ ਜਿਹੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਗੱਲ ਇਹ ਹੈ ਕਿ ਜਿਹੜੇ ਆਪਣੇ ਪ੍ਰਤਾਪ ਸਿੰਘ ਬਾਜਵਾ ਨੇ, ਇਹਨਾਂ ਦੀ ਜਿਹੜੇ ਫੇਵਰ ਦੇ ਵਿੱਚ ਜਿਹੜੇ ਕੱਲ੍ਹ ਕੁਛ ਲੀਡਰਾਂ ਨੇ ਸਾਈਨ ਵੀ ਕੀਤੇ ਆ, ਉਹ ਸਾਰੇ ਹੀ ਮੁੱਖ ਮੰਤਰੀ ਦੇ ਦਾਅਵੇਦਾਰ ਆ। ਠੀਕ ਹੈ ਨਾ? ਦੇਖੋ ਤੁਸੀਂ, ਮੁੱਖ ਮੰਤਰੀ ਦੇ ਦਾਅਵੇਦਾਰ ਰਾਣਾ ਗੁਰਜੀਤ ਸਿੰਘ, ਤ੍ਰਿਪਤ ਰਜਿੰਦਰ ਬਾਜਵਾ, ਸੁਖ ਸੁਖ ਸਰਕਾਰੀਆ, ਐਵੇਂ ਗੱਲ ਕਰਦਾ ਪਿਆ ਠੋਕ ਕੇ ਜਿਹੜੀ ਗੱਲ ਕਰਦਾ ਪਿਆ, ਚਰਨਜੀਤ ਚੰਨੀ, ਚੰਨੀ ਤੋਂ ਅੱਗੇ ਆ ਜਾਓ ਤੇ ਆਪਣੇ ਰਾਣਾ ਗੁਰਜੀਤ ਹੋ ਗਏ ਅਤੇ ਇੱਧਰੋਂ raja warring, ਅਤੇ ਇੰਨੇ ਤਾਂ ਯਾਰ ਲੀਡਰ ਹੈ ਜਿਹੜੇ ਚਾਹੁੰਦੇ ਕਿ ਅਸੀਂ ਪੰਜਾਬ ਦੀ ਪ੍ਰਧਾਨਗੀ ਲਈਏ ਅਤੇ ਪੰਜਾਬ ਦੇ ਮੁੱਖ ਮੰਤਰੀ ਅਗਲੇ ਦੋ ਸਾਲਾਂ ਬਾਅਦ ਸਾਨੂੰ ਘੋਸ਼ਣਾ ਕਰੇ। ਔਰ ਇਸੇ ਚੱਕਰ 'ਚ ਪੰਜਾਬ 'ਚ ਗੁੱਟਬਾਜੀ ਵਧੀ ਪਈ ਹੈ ਅਤੇ ਇਹੀ ਕਾਂਗਰਸ ਹਾਈ ਕਮਾਨ ਨੂੰ ਸਮਝ ਆ ਗਈ ਹੈ ਕਿ ਇਹ ਇਹਨਾਂ ਨੇ ਆਪਸ 'ਚ ਜੁੱਤੀਓਂ ਜੁੱਤੀ ਹੋਣਾ ਅਤੇ ਕਾਂਗਰਸ ਦਾ ਬੇੜਾ ਗਰਕ ਹੋਣਾ। ਇਸ ਕਰਕੇ ਹਜੇ ਜਿਹੜੀਆਂ ਚੋਣਾਂ ਹੈਗੀਆਂ ਆਪਾਂ ਬਿਨਾਂ ਕਿਸੇ ਚਿਹਰੇ ਤੋਂ ਲੜਾਂਗੇ। ਤਦ ਕੱਲ੍ਹ ਸਟੇਟਮੈਂਟ ਵੀ ਆ ਗਈ, ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਨੇ ਭੂਪੇਸ਼ ਬਘੇਲ, ਉਹਨਾਂ ਨੇ ਕਹਿ ਦਿੱਤਾ ਕਿ ਆਪਾਂ ਕੋਈ ਚਿਹਰਾ ਨਹੀਂ ਰੱਖਾਂਗੇ, ਕਾਂਗਰਸ ਯੂਨਾਈਟ ਹੋ ਕੇ ਲੜੇਗੀ, ਬਾਅਦ 'ਚ ਦੇਖਾਂਗੇ। ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਪਹਿਲਾਂ ਚਿਹਰਾ ਰੱਖਤਾ ਤੇ ਇਹਨਾਂ ਨੇ ਲੜ ਪੈਣਾ। ਹਜੇ ਮੈਂ ਨਵਜੋਤ ਸਿੰਘ ਸਿੱਧੂ ਦੀ ਗੱਲ ਨਹੀਂ ਕਰਦਾ, ਉਹ ਹਜੇ ਪਤਾ ਨਹੀਂ ਠੰਡੇ ਬੈਠੇ, ਕਦੋਂ ਉਹਨਾਂ ਨੇ ਵੀ ਉੱਠ ਕੇ ਡੰਡਾ ਲੈ ਕੇ ਆ ਜਾਣਾ।
ਉਹ ਆਈਪੀਐਲ ਦੀਆਂ ਗੱਲਾਂ ਕਰ ਰਹੇ ਆ।
ਹਜੇ ਆਈ ਪੀ ਐਲ ਦੀਆਂ ਗੱਲਾਂ, ਆਈ ਪੀ ਐਲ ਖਤਮ ਹੋ ਜਾਣਾ, ਹੋਰ ਉਹਨਾਂ ਨੇ ਛੇ ਅੱਠ ਮਹੀਨੇ ਨੂੰ ਉਹਨਾਂ ਨੇ ਕਹਿਣਾ ਲੈ ਵੀ ਬੋਰੀਆ ਬਿਸਤਰਾ ਚੱਕਿਆ, ਮੈਂ ਵੀ ਆ ਗਿਆ ਸੱਜਣਾ। ਅਤੇ ਕਹਿਣ ਦਾ ਮੇਰਾ ਭਾਵ ਹੈਗਾ ਕਿ ਕਾਂਗਰਸ ਯੂਨਾਈਟ ਨਹੀਂ ਹੈਗੀ ਕਿਸੇ ਪੱਧਰ ਦੇ ਉੱਤੇ, ਇਹਨਾਂ ਦੀ ਕਾਂਗਰਸ ਦੀਆਂ ਦੀ ਆਪਣੀਆਂ ਲੜਾਈਆਂ ਚੱਲਦੀਆਂ ਪਈਆਂ, ਕਿਉਂਕਿ ਪ੍ਰਤਾਪ ਬਾਜਵੇ ਅਤੇ raja warring ਨੇ ਰਾਣੇ ਗੁਰਜੀਤ ਨੂੰ ਵੇਰਿਆ, ਸੁਲਤਾਨਪੁਰ ਲੋਧੀ 'ਚ ਰੈਲੀ ਕਰਕੇ ਵੇਰਿਆ। ਰਾਣਾ ਚਾਹੁੰਦਾ ਨਹੀਂ ਸੀ ਉਹ ਰੈਲੀ ਹੋਵੇ, ਉਹਨੇ ਆਪਣੇ ਦਾ ਬੇਟੇ ਨੂੰ ਜਿਹੜਾ ਕਾਂਗਰਸ ਜੁਆਇਨ ਕਰਾ ਦੇਣੀ ਸੀ, ਉਹਦੀ ਤਿਆਰੀ ਕਰ ਰਹੀ ਸੀ ਲਗਭਗ, ਲੇਕਿਨ ਇਹਨਾਂ ਨੇ ਆਪਣਾ ਨਾ ਉਹਨੂੰ ਟਿਕਟ ਲੈਣ ਦਿੱਤੀ, ਨਹੀਂ ਤਾਂ ਮੈਂਬਰ ਪਾਰਲੀਮੈਂਟ ਦੀ ਅਨੰਦਪੁਰ ਸਾਹਿਬ ਦੀ ਟਿਕਟ ਮੰਗਦੇ ਸੀ।
ਔਰ ਉਹਨੂੰ ਟਿਕਟ ਵੀ ਨਹੀਂ ਲੈਣ ਦਿੱਤੀ, ਅਤੇ ਕਿਵੇਂ ਉਹ ਜਿੱਤ ਹੁੰਦਾ ਫਿਰ? ਅਗਲੇ ਦੇ ਮਨ 'ਚ ਰੰਜ ਤਾਂ ਹੈਗਾ ਹੀ, ਉਹ ਕਹਿੰਦਾ ਮੈਨੂੰ ਟਿਕਟ ਵੀ ਨਹੀਂ ਦਿੱਤੀ ਇਹਨਾਂ ਨੇ ਲੈਣ। ਤੋ ਕਾਂਗਰਸ ਦੇ ਵਿੱਚ ਹਜੇ ਬੜਾ ਖਲਾਰਾ ਜਿਹਾ ਹੈਗਾ ਅੰਦਰਲੇ ਖਾਤੇ 'ਤੇ। ਇਸੇ ਕਰਕੇ ਤੁਸੀਂ ਅੱਜ ਦੇਖਿਆ ਕਿ ਪੰਜਾਬ ਦੇ ਬਾਹਲੇ ਜਿਹੜੇ ਲੀਡਰ ਹੈ ਕਈ, ਉੱਥੇ ਪ੍ਰਤਾਪ ਬਾਜਵੇ ਦੇ ਧਰਨੇ 'ਚ ਗਏ ਵੀ ਨਹੀਂ ਗੇ। ਅਤੇ
ਪਰ ਵੱਡੀ ਗੱਲ ਇੱਕ ਦੇਖਣ ਨੂੰ ਮਿਲੀ, ਦਲਵੀਰ ਗੋਲਡੀ ਦੇ ਖਿਲਾਫ ਬਾਜਵਾ ਸਾਹਿਬ ਬੋਲਦੇ ਸੀ, ਪਰ ਦਲਵੀਰ ਗੋਲਡੀ ਪਹੁੰਚ ਗਏ ਉੱਥੇ।
ਯਾਰ ਇੱਕ ਤੁਹਾਨੂੰ ਮੈਂ ਗੱਲ ਦੱਸਾਂ ਬਈ, ਗੋਲਡੀ ਤਾਂ ਚਲੋ ਨਵਾਂ ਨਵਾਂ ਦੁਬਾਰਾ ਜੁਆਇਨ ਕੀਤੀ ਆ, ਉਹਨਾਂ ਨੂੰ ਜੁਆਇਨ ਕਰਾਈ ਆ ਅਤੇ ਇਸ ਕਰਕੇ ਉਹ ਗਏ ਨੇ। ਪਰ ਹਜੇ ਹਾਲਾਤ ਜਿਹੜੇ ਆ ਨਾ ਕਾਂਗਰਸ ਦਾ, ਕੁਛ ਨਹੀਂ ਪਤਾ ਲੱਗਦਾ। ਪ੍ਰਤਾਪ ਬਾਜਵਾ ਅੱਜ ਕੁਛ ਬੋਲਦੇ ਆ, ਕੱਲ੍ਹ ਕੁਛ ਬੋਲਦੇ ਆ, ਰਾਜਾ ਵੜਿੰਗ ਅੱਜ ਕੁਛ ਬੋਲਦੇ ਆ, ਕਿਉਂਕਿ ਕਾਂਗਰਸ ਦੇ ਬਾਹਲੇ ਵਧੀਆ ਚੰਗੇ ਲੀਡਰ ਜਿਹੜੇ ਆ ਉਹ ਤਾਂ ਪਾਰਟੀ ਨੂੰ ਕਈਆਂ ਨੂੰ ਛੱਡ ਗਏ ਨੇ। ਮੰਨ ਲਓ ਜੇ ਕੈਪਟਨ ਅਮਰਿੰਦਰ ਸਿੰਘ ਛੱਡ ਗਏ, ਸੁਨੀਲ ਜਾਖੜ ਛੱਡ ਗਏ, ਰਾਜਕੁਮਾਰ ਚੱਬੇਵਾਲ ਛੱਡ ਗਿਆ, ਰਵਨੀਤ ਸਿੰਘ ਬਿੱਟੂ ਛੱਡ ਗਏ, ਕਿੰਨੇ ਲੀਡਰ ਤਾਂ ਮੈਂ ਤੁਹਾਨੂੰ ਉਂਗਲਾਂ 'ਤੇ ਗਿਣਾ ਤੇ ਜਿਹੜੇ ਛੱਡ ਗਏ। ਸੁਸ਼ੀਲ ਰਿੰਕੂ ਛੱਡ ਗਏ। ਉੱਘੇ ਲੀਡਰ ਹੈ ਸਮਾਜ ਦੇ, ਦਲਿਤ ਸਮਾਜ ਦੇ ਵੀ ਲੀਡਰ ਹੈ, ਨੌਜਵਾਨ ਲੀਡਰ ਵੀ ਹੈ। ਕਾਂਗਰਸ ਨੇ ਉਹਨਾਂ ਨੂੰ ਤਿਆਰ ਕੀਤਾ। ਆਖਰਕਾਰ ਕੋਈ ਤਾਂ ਗਲਤੀਆਂ ਹੋਈਆਂ ਨਾ, ਸੁਸ਼ੀਲ ਰਿੰਕੂ ਵਰਗਾ ਵੀ ਲੀਡਰ ਇਹਨਾਂ ਨੂੰ ਛੱਡ ਗਿਆ। ਸੋ ਇਸ ਕਰਕੇ ਕਾਂਗਰਸ ਦੇ ਵਿੱਚ ਖਿਲਾਰਾ ਬਹੁਤ ਪਿਆ। ਚੌਧਰੀ ਸੰਤੋਖ ਜਿਹੜੇ ਭਾਰਤ ਜੋੜੋ ਯਾਤਰਾ ਦੇ ਵਿੱਚ ਜਿਨ੍ਹਾਂ ਦਾ ਸਵਰਗਵਾਸ ਹੋ ਗਿਆ ਸੀ, ਉਹਨਾਂ ਦੀ ਧਰਮ ਪਤਨੀ ਜਿਹੜੀ ਡਾਕਟਰ ਕਰਮਜੀਤ ਕੌਰ, ਉਹ ਕਾਂਗਰਸ ਨੂੰ ਛੱਡ ਗਈ। ਉਹਨਾਂ ਦਾ ਮੁੰਡਾ ਕੌਂ ਜਿਹੜਾ ਬਿਕਰਮ ਚੌਧਰੀ ਆ, ਉਹ ਕਾਂਗਰਸ ਤੋਂ ਦੂਰ ਹੈਗਾ, ਹੈ ਨਾ, ਹੋ ਕੇ ਵੀ ਨਹੀਂ ਹੈਗੇ। ਸੰਦੀਪ ਜਾਖੜ ਨੇ, ਜਾਖੜ ਸਾਹਿਬ ਦੇ ਭਤੀਜੇ ਨੇ, ਉਹ ਵੀ ਹੋ ਕੇ ਨਹੀਂ ਹੈਗੇ ਵਾਲੀ ਗੱਲ ਆ। ਉਹ ਤਾਂ ਬੀਜੇਪੀ ਦੀ ਕਈ ਵਾਰੀ ਮੈਂ ਦੇਖਿਆ ਮੀਟਿੰਗਾਂ 'ਚ ਵੀ ਬੈਠੇ ਹੁੰਦੇ ਆ। ਸੋ ਹਾਲ ਕਾਂਗਰਸ ਦਾ ਕੋਈ ਬਾਹਲਾ ਚੰਗਾ ਨਹੀਂ ਹੈਗਾ, ਜੇ ਕਹੀਏ ਆਪਾਂ ਕਿ ਬਹੁਤ ਚੰਗਾ। ਅਤੇ ਹੁਣ ਦੇਖੋ ਸਾਡੇ ਕੋਲ ਇੱਥੇ ਮੈਂਬਰ ਪਾਰਲੀਮੈਂਟ ਹੈਗੇ ਆ, ਗੁਰਜੀਤ ਔਜਲਾ ਹੈਗੇ ਆ, ਚਰਨਜੀਤ ਚੰਨੀ ਹੈਗੇ ਆ, ਹੋਰ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਆ, ਕਈ ਚੱਲਦੇ ਆ ਨਾਲ, ਕਈ ਨਹੀਂ ਚੱਲਦੇ। ਅਤੇ ਇਸ ਕਰਕੇ ਹਾਲਾਤ ਕੋਈ ਠੀਕ ਨਹੀਂ ਹੈ ਕਾਂਗਰਸ ਦੇ। ਇਸ ਉਹ ਕਾਂਗਰਸ ਦੇ ਜਿਹੜੇ ਹਾਲਾਤ ਖਰਾਬ ਹੋਣ ਦੀ ਅੱਜ ਤਸਵੀਰ ਹੈ, ਉਹ ਧਰਨਿਆਂ ਦੇ ਵਿੱਚ ਸਾਹਮਣੇ ਵੀ ਆਈ ਆ।
ਡਾਕਟਰ ਸਾਹਿਬ, raja warring ਦੀ ਗੱਲ ਕਰੀਏ, raja warring ਇੱਕ ਬਿਆਨ ਦੇ ਦਿੰਦੇ ਨੇ, ਕਹਿੰਦੇ ਕਿ ਇਹ ਜਿਹੜੇ ਪੁਲਿਸ ਅਧਿਕਾਰੀ ਨੇ ਇਹਨਾਂ ਨੂੰ ਅਸੀਂ ਯਾਦ ਰੱਖਾਂਗੇ। ਇਹ ਧਮਕੀ ਦਿੱਤੀ ਗਈ ਹੈ ਭਲਾ?
ਇੱਕ ਇਹ ਧਮਕੀ ਹੁੰਦੀ ਹੈ ਸਿਆਸਤਦਾਨ ਦੀ। ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਂਦਾ, ਦੋ ਹਜ਼ਾਰ ਸੋਲਾਂ ਦੀ ਗੱਲ ਆ। ਸੋਲਾਂ ਅਜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਤਾਰਾਂ 'ਚ ਬਣਨੀ ਸੀ ਨਾ, ਅਤੇ ਪ੍ਰਤਾਪ ਬਾਜਵੇ ਦਾ ਮੈਂ ਇੱਕ ਭਾਸ਼ਣ ਸੁਣਿਆ। ਕਹਿੰਦਾ ਕੈਪਟਨ ਸਾਹਿਬ, ਸਾਡੀ ਸਰਕਾਰ ਜੇ ਬਣ ਗਈ, ਅਸੀਂ ਇਹ ਮਾਝੇ 'ਚੋਂ ਚਾਰ ਬੰਦਿਆਂ ਨੂੰ ਰੱਸੀ ਨਾਲ ਬੰਨ੍ਹ ਕੇ ਅੰਦਰ ਦੇਣਾ। ਇਹਨਾਂ ਨੇ ਬੜੀ ਗੁੰਡਾਗਰਦੀ ਕੀਤੀ। ਇੱਕ ਕਹਿੰਦੇ ਬਿਕਰਮ ਮਜੀਠੀਆ, ਦੂਜਾ ਕੈਰੋਂ, ਤੀਜਾ ਬਾਦਲ ਅਤੇ ਚੌਥਾ ਕੋਈ ਹੋਰ ਇੱਕ ਨਾਮ ਲਿੱਤਾ ਸੀ। ਬਈ ਸਭ ਤੋਂ ਪਹਿਲਾ ਕੰਮ ਸਾਡਾ ਇਹੀ ਹੋਣਾ, ਅਸੀਂ ਸਰਕਾਰ ਆਉਂਦੇ ਹਾਂ ਪਹਿਲਾਂ ਚਾਰੋਂ ਬੰਨ੍ਹਣੇ ਰੱਸੀ ਨਾਲ ਅੰਦਰ ਦੇਣੇ।
ਤੇ ਮੈਂ ਹਾਸੇ ਵਾਲੀ ਗੱਲ ਦੱਸਾਂ, ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣ ਗਈ ਤੇ ਸਭ ਤੋਂ ਜ਼ਿਆਦਾ ਹੱਥ ਪੈਰ ਵੱਢੇ ਗਏ ਪ੍ਰਤਾਪ ਬਾਜਵੇ ਦੇ। ਚੀਕਾਂ ਹੀ ਮਾਰਦੇ ਰਹੇ ਚਾਰ ਸਾਲ, ਯਾਰ ਮੇਰੀ ਕੋਈ ਸੁਣਦਾ ਨਹੀਂ, ਮੇਰੀ ਕੋਈ ਕਰਦਾ ਨਹੀਂ। ਕੈਪਟਨ ਟਾਈਮ ਹੀ ਨਹੀਂ ਦਿੰਦਾ ਸੀ ਮਿਲਣ ਦਾ। ਕੈਪਟਨ ਅਮਰਿੰਦਰ ਸਿੰਘ ਦੀ ਆਪਣੀ ਪਾਲਿਸੀ ਸੀ, ਉਹ ਕਹਿੰਦਾ ਪ੍ਰਤਾਪ ਬਾਜਵਾ ਨਹੀਂ ਤਾਂ ਫਤਿਹ ਬਾਜਵਾ, ਸੁਖਜਿੰਦਰ ਰੰਧਾਵਾ ਨਹੀਂ ਤਾਂ ਇਸਕਾ ਭਾਈ ਲੈ ਆਓ, ਲਾਲੀ ਕਵਲਜੀਤ ਲਾਲੀ ਨਹੀਂ ਹੈ ਤਾਂ ਇਸਕਾ ਭਾਈ ਸੁੱਖਾ ਲਾਲੀ ਲੈ ਆਓ। ਉਹਦੀ ਆਪਣਾ ਇੱਕ ਤਰੀਕਾ ਹੁੰਦਾ ਸੀ। ਉਹ ਕਹਿੰਦਾ ਠੀਕ ਹੈ, ਸੇਖੜੀ ਸਾਡੇ ਨਾਲ ਨਹੀਂ ਚੱਲਦਾ ਕਾਂਗਰਸ ਦਾ ਬਟਾਲੇ ਵਾਲਾ, ਇਹਦਾ ਭਰਾ ਚੱਕ ਲਓ। ਉਹਨੇ ਕਾਂਗਰਸ ਦੇ ਪਰ ਟੱਬਰ ਚੋਂ ਹੀ ਬੰਦਾ ਖੜਾ ਕਰ ਦਿੰਦਾ ਸੀ। ਉਹ ਕਹਿੰਦਾ ਜਾ ਯਾਰ ਤੁਸੀਂ ਘਰ ਹੀ ਲੜਦੇ ਰਹੋ। ਤੇ ਚਾਰ ਸਾਲ ਮੈਂ ਪ੍ਰਤਾਪ ਬਾਜਵੇ ਨੂੰ ਘਰ ਦੇ ਵਿੱਚ ਹੀ ਲੜਦੇ ਵੇਖਿਆ ਫਤਿਹ ਜੰਗ ਬਾਜਵਾ ਨਾਲ। ਆਖਰਕਾਰ ਕੀ ਹੋਇਆ, ਜਦੋਂ ਕੈਪਟਨ ਦੀ ਆਪਣੀ ਕੁਰਸੀ ਚੱਲੀ ਆ ਉਦੋਂ ਜਾ ਕੇ ਇਹਨੇ ਜੱਫੀ ਪ੍ਰਤਾਪ ਬਾਜਵੇ ਨਾਲ ਪਈ ਆ ਵੀ ਹੁਣ ਚੰਨੀ ਨੂੰ ਨਾ ਬਣਨ ਦਈਏ, ਪਰ ਚੰਨੀ ਬਣ ਗਿਆ। ਤੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਕਾਂਗਰਸ ਦੇ ਵਿੱਚ ਕੁਛ ਨਹੀਂ ਪਤਾ, ਇਹ ਗੱਲਾਂ ਸਟੇਜਾਂ 'ਤੇ ਕੁਛ ਕਹਿੰਦੇ। ਹੁਣ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਕੈਪਟਨ ਅਮਰਿੰਦਰ ਸਿੰਘ ਨੇ, ਸਰਕਾਰ ਬਣਾ ਦਿਓ ਜੀ ਮੈਂ ਨਸ਼ਾ ਖਤਮ ਕਰ ਦੂੰਗਾ। ਪੰਜ ਸਾਲ ਨਸ਼ੇ ਦੇ ਉੱਤੇ ਧੇਲੇ ਦਾ ਕੰਮ ਨਹੀਂ ਕੀਤਾ। ਚੀਕਾਂ ਮਾਰਦੇ ਸੀ, ਰੇਤਾਂ ਬਜਰੀ ਕੇਬਲ ਸਭ ਚੱਕ ਦਿਆਂਗੇ। ਦੱਸ ਦਿਓ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ 'ਚ ਇੱਕ ਵੀ ਪਰਚਾ ਦਰਜ ਕੀਤਾ ਹੋਵੇ, ਇੱਕ ਵੀ ਪਰਚਾ ਦਰਜ ਕੀਤਾ ਹੋਵੇ। ਐਕਸ ਸੁਖਜਿੰਦਰ ਰੰਧਾਵੇ ਵਰਗੇ, ਇਹ ਚਲੋ ਮਾਝੇ ਦੇ ਬੜੇ ਚੰਗੇ ਲੀਡਰ ਨੇ, ਇਹ ਕਈ ਐਮ ਐਲ ਏ ਦੇ ਸਾਈਨ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਦੇ ਕੇ ਆਇਆ ਬਈ ਅਸੀਂ ਇਹ ਕੰਮ ਕਰ ਲਈਏ, ਨਹੀਂ ਤਾਂ ਅਸੀਂ ਰੁੱਲ ਜਾਣਾ ਸਾਰਿਆਂ ਨੇ। ਬਈ ਜਿਹੜੇ ਵਾਅਦੇ ਕੀਤੇ, ਕਿੰਨੇ ਸੁਣਿਆ, ਹੂ ਬੋਦਰਸ, ਕੋਈ ਪਰਵਾਹ ਨਹੀਂ ਕੀਤੀ। ਇਸ ਕਰਕੇ ਸਿਆਸੀ ਲੋਕ ਕਹਿੰਦੇ ਹੁੰਦੇ ਆ, ਜਦੋਂ ਸਰਕਾਰ ਬਣਨੀ ਹੈ ਇਹੀ ਅਫਸਰ ਫੇਰ ਲੱਗੇ ਹੋਣੇ ਆ, ਇਹੀ ਡੀ ਜੀ ਪੀ, ਏ ਡੀ ਜੀ ਪੀ ਸਭ ਇੱਦਾਂ ਹੀ ਲੱਗੇ ਹੋਣੇ ਆ। ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ। ਸਰਕਾਰ ਨੂੰ ਅਗਰ ਬਿਊਰੋਕ੍ਰੇਸੀ ਨੇ ਚਲਾਉਣਾ ਹੁੰਦਾ, ਅਫਸਰਸ਼ਾਹੀ ਨੇ ਚਲਾਉਣਾ ਹੁੰਦਾ, ਜਿਹੜੀ ਨਵੀਂ ਸਰਕਾਰ ਬਣੇਗੀ, ਖੁਦਾ ਨਾ ਖਾਸਤਾ ਕਾਂਗਰਸ ਦੀ ਬਣਦੀ ਹੈ, ਤੇ ਉਹਨਾਂ ਨੇ ਅਫਸਰ ਕੋਈ ਪਾਕਿਸਤਾਨ ਤੋਂ ਥੋੜ੍ਹਾ ਲਿਆਉਣੇ ਆ ਜਾਂ ਇੰਗਲੈਂਡ ਤੋਂ ਥੋੜ੍ਹਾ ਲਿਆਉਣੇ ਆ। ਅਫਸਰ ਤਾਂ ਇਹੀ ਰਹਿਣੇ ਆ ਨਾ, ਤੇ ਇਹਨਾਂ ਹੀ ਅਫਸਰਾਂ ਤੋਂ ਕੰਮ ਲੈਣਾ। ਇਹਨਾਂ ਦੀ ਸੋਰਸ ਬਣਿਆ ਹੁੰਦਾ, ਇਹਨਾਂ ਦਾ ਹੀ ਨੈਟਵਰਕ ਬਣਿਆ ਹੁੰਦਾ, ਇਹਨਾਂ ਦੀਆਂ ਟੀਮਾਂ ਬਣੀਆਂ ਹੁੰਦੀਆਂ। ਇਹ ਠੀਕ ਹੈ ਲੁਧਿਆਣੇ ਦੀ ਜਗ੍ਹਾ ਜਲੰਧਰ ਕਰ ਦੇਣਗੇ, ਜਲੰਧਰ ਦੀ ਜਗ੍ਹਾ ਮੋਹਾਲੀ ਕਰ ਦੇਣਗੇ, ਹੋਰ ਕੀ ਕਰ ਦੇਣਗੇ। ਸੋ ਮੇਰੇ ਕਹਿਣ ਦਾ ਮਕਸਦ ਹੈਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ ਹਜੇ ਬੜੀ ਗੁੱਟਬਾਜੀ ਦਾ ਸ਼ਿਕਾਰ ਹੈ। ਬਾਕੀ ਕਾਂਗਰਸ ਦੀ ਕਹਿਣੀ ਅਤੇ ਕਰਨੀ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਚੋਣਾਂ ਤੋਂ ਪਹਿਲਾਂ ਤਾਂ ਕਈ ਤਰ੍ਹਾਂ ਦੇ ਇਹਨਾਂ ਨੇ ਰੌਲੇ ਰੱਪੇ ਪਾਈ ਜਾਣੇ, ਅਸੀਂ ਆਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ। ਬੇਸਿਕਲੀ ਤਾਂ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਦਾ ਅਤੇ ਚੰਨੀ ਦਾ ਰਾਜ ਸਾਰਿਆਂ ਨੇ ਹੰਢਾਇਆ ਅਤੇ ਸਾਨੂੰ ਪਤਾ ਵੀ ਕੇਬਲ ਅਤੇ ਰੇ ਰੇਤਾ ਬਜਰੀ 'ਤੇ। ਇਹੀ ਸੁਨੀਲ ਜਾਖੜ ਹੋਰਾਂ ਦੀ ਮੈਂ ਤੁਹਾਨੂੰ ਗੱਲ ਸੁਣਾਉਂਦਾ। ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ, ਤੇ ਰਾਣੇ ਗੁਰਜੀਤ ਹੋਰਾਂ ਦੇ ਨਾਲ ਸੁਨੀਲ ਜਾਖੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਨੂੰ ਅੱਜ ਵੀ ਉਹਨਾਂ ਦੇ ਬੋਲ ਯਾਦ ਹੈ। ਕਹਿੰਦੇ ਸਾਹਿਬ ਗਿਆਰਾਂ ਹਜ਼ਾਰ ਕਰੋੜ ਦੀ ਰੇਤਾਂ ਖਾ ਗਏ ਪਿਛਲੇ ਦਸ ਸਾਲਾਂ 'ਚ। ਉਹਨਾਂ ਨੇ ਔਨ ਰਿਕਾਰਡ ਨਾ ਫਿਗਰ ਕੱਢ ਕੇ ਦਿੱਤੀ ਬਈ ਇੰਨੀ ਰੇਤਾਂ ਨਜਾਇਜ਼ ਵਿਕੀ ਗਿਆਰਾਂ ਸੌ ਕਰੋੜ ਦੀ, ਤੇ ਦਸ ਸਾਲ ਇਹਨਾਂ ਨੇ ਗਿਆਰਾਂ ਹਜ਼ਾਰ ਕਰੋੜ ਦਾ ਮਾਲਿਆ ਖਾ ਲਿਆ, ਬਈ ਇਹ ਖਜ਼ਾਨੇ 'ਚ ਹੀ ਨਹੀਂ ਆਇਆ, ਖਾ ਗਏ। ਸਰਕਾਰ ਸੀ। ਤੇ ਮੇਰੇ ਵਰਗੇ ਇੱਕ ਪੱਤਰਕਾਰ ਨੇ ਪੁੱਛ ਲਿਆ, ਸਾਹਿਬ ਜੀ ਪਰਚਾ? ਲੈ ਸਾਹਿਬ ਅਸੀਂ ਪਰਚਾ ਦੇਵਾਂਗੇ, ਅਸੀਂ ਕਾਰਵਾਈ ਕਰਾਂਗੇ। ਅੱਜ ਕਿੰਨੇ ਸਾਲ ਜਾਖੜ ਸਾਹਿਬ ਨੇ ਪੰਜ ਸਾਲ ਸਰਕਾਰ ਹੰਢਾਈ, ਕਿਹੜਾ ਪਰਚਾ ਹੋ ਗਿਆ? ਜਾਖੜ ਸਾਹਿਬ ਨੂੰ ਕੈਪਟਨ ਨੇ ਨਹੀਂ ਅੰਦਰ ਵੜਨ ਦਿੱਤਾ, ਮੋਬਾਈਲ ਵੀ ਇਹਨਾਂ ਦੇ ਬਾਹਰ ਕੱਢ ਲੈਂਦੇ ਸੀ ਉਹਦੇ ਸਿਕਿਉਰਿਟੀ ਗਾਰਡ। ਤੇ ਇੱਕ ਵਾਰ ਐਡੀ ਐਡੀਆਂ ਸੁਰਖੀਆਂ ਲੱਗੀਆਂ ਕਿ ਜਾਖੜ ਦੇ ਮੋਬਾਈਲ ਕੱਢ ਲਏ, ਜਾਖੜ ਬੜੇ ਹਿਊਮਿਲੇਸ਼ਨ ਫੀਲ ਕੀਤੀ ਅੰਦਰ ਜਾ ਕੇ। ਦੇਖੋ, ਜਾਖੜ ਵਰਗਾ ਸਿਆਣਾ ਲੀਡਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਤੇ ਕੈਪਟਨ ਅਮਰਿੰਦਰ ਸਿੰਘ ਦੀ ਸਿਕਿਉਰਿਟੀ ਜਿਹੜੀ ਆ ਉਹ ਇੰਨੀ ਹਾਵੀ ਸੀ, ਇੰਨੀ ਭਾਰੀ ਸੀ ਐ ਸਾਰਿਆਂ ਦੇ ਉੱਤੇ, ਉਹਨਾਂ ਨੇ ਉਹਨੂੰ ਜਲੀਲ ਕਰਤਾ ਤੇ ਉਹ ਬੜਾ ਕਲਪਿਆ ਬਾਹਰ ਆ ਕੇ। ਬਟ ਗੱਲ ਇਹ ਹੈ ਕਿ ਸੁਣਦੀ ਕਿਸੇ ਦੀ ਨਹੀਂ ਜਾਂਦੀ। ਹੁਣ ਕੌਣ ਅਗਲਾ ਮੁੱਖ ਮੰਤਰੀ ਕਾਂਗਰਸ ਕਿਹਨੂੰ ਬਣਾਏਗੀ ਕੁਛ ਨਹੀਂ ਪਤਾ, ਕਿਹਦੀ ਘੋਸ਼ਣਾ ਹੋਏਗੀ। ਲੇਕਿਨ ਭੂਪੇਸ਼ ਬਘੇਲ ਨੇ ਜਿਹੜਾ ਕਿਹਾ ਕਿ ਹਜੇ ਆਪਾਂ ਕੋਈ ਚਿਹਰਾ ਨਹੀਂ ਕਰਨਾ, ਐਤਕੀਂ ਚੋਣਾਂ ਤੋਂ ਬਾਅਦ ਕਰਾਂਗੇ, ਫਿਰ ਮੈਨੂੰ ਲੱਗਦਾ ਸਾਰੀ ਕਾਂਗਰਸ ਹੀ ਦੌੜੀ ਭੱਜੀ ਰਹੂਗੀ ਵੀ ਚਲੋ, ਕਿਉਂਕਿ ਹੁਣੇ ਹੀ ਇੱਕ ਦੂਜੇ ਦੇ ਕੱਪੜੇ ਪਾੜਨ ਨੂੰ ਫਿਰਦੇ ਪਏ ਆ, ਹੁਣੇ ਹੀ ਕੱਪੜੇ ਪਾੜਨ ਨੂੰ ਫਿਰਦੇ ਪਏ, ਤੇ ਬਾਅਦ 'ਚ ਕੀ ਹਾਲ ਕਰਨਗੇ ਜੇ ਕਿਸੇ ਦਾ ਚਿਹਰਾ ਅਨਾਉਂਸ ਕਰਤਾ। ਹੁਣ ਚਿਹਰਾ ਅਨਾਉਂਸ ਕਰਕੇ ਵੇਖਿਆ ਸੀ ਨਾ ਚਰਨਜੀਤ ਚੰਨੀ ਦਾ, ਰਾਹੁਲ ਗਾਂਧੀ ਅਨਾਉਂਸ ਤਾਂ ਕਰ ਗਏ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਸਾਰੇ ਕਾਂਗਰਸੀਆਂ ਲੀਡਰਾਂ ਨੇ, ਖਾਸ ਕਰਕੇ ਮੈਨੂੰ ਕਹਿਣ 'ਚ ਕੋਈ ਤੁਹਾਡੇ ਇੱਥੇ ਨਹੀਂ, ਜਿੰਨੀ ਜੱਟਵਾਦ ਦੀ ਲੌਬੀ ਸੀ ਸਾਰਿਆਂ ਨੇ ਚਰਨਜੀਤ ਚੰਨੀ ਦਾ ਬੈਂਡ ਵਜਾ ਦਿੱਤਾ ਤੇ ਉਹ ਹਾਰ ਗਿਆ। ਔਰ ਤੁਸੀਂ ਇਹ ਦੇਖੋ, ਪੰਜਾਬ ਦੀਆਂ ਜਿੰਨੀਆਂ ਸੀਟਾਂ ਜਿੱਤੀਆਂ, ਦੁਆਬੇ 'ਚ ਆ ਕੇ ਸਾਰੀਆਂ ਸੀਟਾਂ ਕਾਂਗਰਸ ਦੀਆਂ ਜ਼ਿਆਦਾ ਜਿੱਤ ਗਈਆਂ, ਠੀਕ ਹੈ ਨਾ? ਤੇ ਕਿਉਂ ਜਿੱਤ ਗਈਆਂ? ਇੱਥੇ ਦਲਿਤਾਂ ਦਾ ਗੜ੍ਹ ਸੀ, ਚੰਨੀ ਨੂੰ ਵੋਟ ਪੈ ਗਈ। ਬਾਕੀ ਜਿੱਥੇ ਜਿੱਥੇ ਜੱਟਾਂ ਦੀਆਂ ਵੋਟਾਂ ਸੀ, ਸਾਰੀ ਜਗ੍ਹਾ ਹੀ ਕਾਂਗਰਸ ਹਾਰੀ ਹੈ, ਮੈਕਸੀਮਮ ਜਗ੍ਹਾ ਤੇ ਕਾਂਗਰਸ ਹਾਰੀ।
ਬਿਲਕੁਲ, ਕਾਂਗਰਸ ਦੀ ਇਹ ਸਥਿਤੀ ਡਾਕਟਰ ਸਾਹਿਬ ਨੇ ਬਾਖੂਬੀ ਜਿਹੜੀ ਆ ਉਹ ਬਿਆਨ ਕੀਤੀ ਹੈ ਕਿਸ ਆਧਾਰ ਦੇ ਉੱਤੇ। ਖਾਸ ਤੌਰ ਦੇ ਉੱਤੇ ਹੁਣ ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਭੀੜ ਪਈ ਹੈ ਤਾਂ ਸਮਝ ਆਉਣ ਲੱਗ ਗਿਆ ਕਿ ਕੌਣ-ਕੌਣ ਖੜਿਆ, ਕੌਣ-ਕੌਣ ਨਹੀਂ ਖੜਿਆ, ਕੌਣ-ਕੌਣ ਹੋ ਕੇ ਵੀ ਨਹੀਂ ਹੈਗਾ ਤੇ ਕੌਣ-ਕੌਣ ਨਾ ਹੋਇਆ ਵੀ ਹੁਣ ਵੇਖਣ ਨੂੰ ਮਿਲਦਾ ਪਿਆ। ਦਲਬੀਰ ਗੋਲਡੀ ਹੁਣੇ-ਹੁਣੇ ਆਏ ਆ ਤੇ ਹੁਣੇ-ਹੁਣੇ ਨਜ਼ਰ ਆ ਰਹੇ ਆ। ਕੀ ਕੁਝ ਹੁੰਦਾ, ਕਿੱਧਰ ਨੂੰ ਮੋਲਡ ਕਰਦੀ ਹੈ ਸਿਆਸਤ, ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।